ਕਿਉਂਕਿ
ਜੇ ਜੇ ਆਸ਼ਵਾਸਨ ਵਾਲੀ ਹੀ ਗੱਲ ਆਪਾਂ ਵਧਵਾ ਜੀ ਕਰੀਏ, ਅ, ਜਦੋਂ ਲਾਸਟ ਪਿਛਲੇ ਮਹੀਨੇ ਜਿਹੜੀ ਹਰਿਦੁਆਰ ਦੇ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਸੀ, ਉਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਸੀ ਕਿ ਜਿਹੜੇ ਪੋਪਲੀ ਜੀ ਨੇ, ਇਹ ਸਾਫ਼ ਤੌਰ ਤੇ ਪ੍ਰਧਾਨ ਬਣਨ ਦੇ ਇੱਛੁਕ ਨੇ। ਉੱਥੇ ਕਾਫੀ ਆਵਾਜ਼ਾਂ ਉੱਠੀਆਂ ਕਿ ਉੱਥੇ ਇਹ ਵੀ ਕਿਹਾ ਜਾ ਰਿਹਾ ਸੀ, ਕਈ ਤੁਸੀਂ ਵੀ ਕਿਹਾ ਸੀ ਮੈਂ ਪ੍ਰਧਾਨ ਪ੍ਰਧਾਨਗੀ ਦੇ ਵਿੱਚ ਲਾਈਨ ਦੇ ਵਿੱਚ ਹੈਗਾ, ਹੋਰ ਚਾਰ ਬੰਦਿਆਂ ਨੇ ਵੀ ਕਿਹਾ ਸੀ ਵੀ ਜੇ ਅਗਰ ਵੋਟਾਂ ਹੁੰਦੀਆਂ ਤਾਂ ਮੈਂ ਆਪਣੇ ਨੋਮੀਨੇਸ਼ਨ ਕਰਾਂਗਾ। ਉਸ ਟਾਈਮ ਕਿਉਂ ਨਹੀਂ ਉੱਥੇ ਸਰਬਸੰਮਤੀ ਬਣਾਈ ਗਈ? ਉਸ ਟਾਈਮ ਕਿਉਂ ਉੱਥੇ ਰੌਲਾ ਪਿਆ, ਜਦਕਿ ਉਹੀ ਪੋਪਲੀ ਜੀ ਉਸ ਵੇਲੇ ਵੀ ਉੱਥੇ ਮੌਜੂਦ ਸਨ, ਉਹੀ ਪੋਪਲੀ ਜੀ ਕੱਲ੍ਹ ਪਟਿਆਲਾ ਦੇ ਵਿੱਚ ਵੀ ਮੌਜੂਦ ਸਨ? ਉਸ ਵੇਲੇ ਹੀ ਕਿਉਂ ਇਸ ਜਿਹੜੀ ਅ, ਜੋ ਵੀ ਉੱਥੇ ਮੀਟਿੰਗ ਕੀਤੀ ਗਈ ਸੀ, ਮੀਟਿੰਗ ਦੇ ਵਿੱਚ ਉਸ ਟਾਈਮ ਕਿਉਂ ਨਹੀਂ ਅਨਾਉਂਸ ਕੀਤਾ ਗਿਆ? ਇੰਨਾ ਰੇੜਕਾ ਕਰਨ ਤੋਂ ਬਾਅਦ ਵੀ ਅਗਰ ਪ੍ਰਧਾਨ ਪੋਪਲੀ ਜੀ ਨੂੰ ਹੀ ਆਪਾਂ ਸੋਚਦੇ ਹਾਂ ਜੇ ਬਣਾਉਣਾ ਸੀਗਾ, ਤਾਂ ਉਸ ਟਾਈਮ ਹੀ ਕਿਉਂ ਨਹੀਂ ਉਹਨਾਂ ਨੇ ਕਰ ਦਿੱਤਾ?
ਇਹਦੇ ਵੀ ਦੇਖੋ, ਮੈਂ ਦੱਸਦਾ ਹਾਂ, ਇਹਨਾਂ ਦੇ ਮਨ ਦੇ ਵਿੱਚ ਜਿਹੜਾ ਨਾ ਕਥਨੀ ਔਰ ਕਰਨੀ ਦਾ ਫਰਕ ਹੈ। ਜਦੋਂ ਉੱਥੇ ਹਰਿਦੁਆਰ ਦੇ ਵਿੱਚ ਮੀਟਿੰਗ ਹੋਈ ਸੀਗੀ, ਉਸ ਤੋਂ ਪਹਿਲਾਂ ਇਹ ਚੰਦ ਲੋਕ ਜਿਹੜੇ ਉੱਪਰ ਇੱਕ ਰੂਮ ਦੇ ਵਿੱਚ ਬੈਠ ਕੇ ਗੁਪਤ ਮੀਟਿੰਗ ਕੀਤੀ ਇਹਨਾਂ ਨੇ, ਜਿਹਦੇ 'ਚ ਇਹਨਾਂ ਨੇ ਇਹ ਫੈਸਲਾ ਲਿਆ ਕਿ ਗਿਆਨ ਚੰਦ ਕਟਾਰੀਆ ਨੂੰ ਸਰਬਸੰਮਤੀ ਨਾਲ ਦੁਬਾਰਾ ਅਧਿਅਕਸ਼ ਬਣਾ ਦਿਓ ਤੇ ਇਹਨੂੰ ਜਿਹੜਾ ਹੈ ਕਾਰਜਕਾਰਨੀ ਅਧਿਅਕਸ਼ ਬਣਾ ਦਿਓ।
ਹੂੰ
ਇੱਕ ਰਾਤ ਪਹਿਲਾਂ ਫੈਸਲਾ ਹੋਇਆ। ਉਹ ਵੀ ਗਲਤ ਹੈ, ਕਿਉਂਕਿ ਚੰਦ ਲੋਕ ਜਿਹੜਾ ਹੈ ਨਹੀਂ ਚਾਹੁੰਦੇ ਕਿ ਉਹ ਫੈਸਲਾ ਕਰਨ। ਉਹਦੇ ਬਾਵਜੂਦ ਦੂਜੇ ਦਿਨ ਸਵੇਰੇ ਪੋਪਲੀ ਜੀ ਇਸ ਗੱਲ ਤੋਂ ਮੁੱਕਰ ਗਏ, ਮੈਂ ਬਣਨਾ ਤਾਂ ਅਧਿਅਕਸ਼ ਬਣਨਾ ਹੈ।
ਹੂੰ
ਤਾਂ ਜਦੋਂ ਉਸ ਤੋਂ ਬਾਅਦ ਇਹਨਾਂ ਦੀ ਗੱਲ ਨਹੀਂ ਬਣੀ, ਉੱਥੇ ਮੈਨੂੰ ਬੁਲਾਇਆ, ਉੱਥੇ ਪੋਪਲੀ ਜੀ ਨੂੰ ਸਮਝਾ ਰਹੇ ਸੀਗੇ ਕਿ ਪੋਪਲੀ ਜੀ, ਤੁਸੀਂ ਮੰਨ ਜਾਓ, ਕਿਉਂਕਿ ਐਕਚੁਅਲ ਕਿਆ ਹੈ, ਇਹਨਾਂ ਨੇ ਇੱਕ ਪੋਪਲੀ ਨੇ ਇੱਕ ਧਮਕੀ ਦਿੱਤੀ ਸੀਗੀ, ਜੋ ਐਫੀਡੈਵਿਟ ਹੈ, ਪ੍ਰੂਫ ਹੈ, ਸਾਡੇ ਕੋਲ ਵੀ ਹੈ, ਬਾਕੀ ਲੋਕਾਂ ਕੋਲ ਵੀ ਹੈ, ਵੀ ਅਗਰ ਤੁਸੀਂ ਮੈਨੂੰ ਅਧਿਅਕਸ਼ ਨਹੀਂ ਬਣਾਓਗੇ, ਮੈਂ ਤਾਂ ਬੀ ਟੀਮ ਆਪਣੀ ਜਿਹੜਾ ਹੈ ਮਹਾਸੰਘ ਬਣਾ ਦਾਂਗਾ। ਉਸ ਦੀ ਗਲਤੀ ਦੀ ਇਹਨੇ ਰਾਤ ਨੂੰ ਪੂਰੀ ਮੈਨੇਜਮੈਂਟ ਤੋਂ ਪੈਰੇ ਹੱਥ ਲਾ ਕੇ ਮਾਫੀ ਵੀ ਮੰਗੀ ਵੀ ਇਹ ਮੇਰੇ ਤੋਂ ਗਲਤੀ ਹੋ ਗਈ ਹੈ।
ਇਹ ਜਿਸ ਜਿਸ ਰਾਤ ਜਿਸ ਰਾਤ ਜਿਸ ਦਿਨ ਅਗਲੇ ਦਿਨ ਚੁਣਾਵ ਹੋਣਾ ਸੀ, ਉਸੇ ਰਾਤ ਦੀ ਪਹਿਲਾਂ ਦੀ ਗੱਲ ਕਰ ਰਹੇ ਹੋ, ਠੀਕ ਹੈ।
ਉਸ ਤੋਂ ਇੱਕ ਰਾਤ ਪਹਿਲਾਂ ਦੀ। ਤਾਂ ਇਹ ਕਹਿੰਦਾ ਜੀ ਇਹ ਫੇਕ ਹੈ, ਵੀ ਇੱਕ ਨੋਟਰੀ ਤੋਂ ਅਟੈਸਟ ਹੋਇਆ ਵਾ ਐਫੀਡੈਵਿਟ, ਉਹ ਫੇਕ ਕਿਵੇਂ ਹੋ ਸਕਦਾ ਹੈ? ਤਾਂ ਉਹ ਵੀ ਜਿਹੜਾ ਉੱਥੇ ਗਲਤ ਜਿਹੜਾ ਹੈ ਮੈਸੇਜ ਗਿਆ, ਜਦ ਕਿ ਇਹ ਫੈਸਲਾ ਉੱਤੇ ਹੋਇਆ ਕਿ ਆਪਾਂ ਜਿਹੜਾ ਹੈ ਗਿਆਨ ਚੰਦ ਕਟਾਰੀਆ ਨੂੰ ਦੁਬਾਰਾ ਬਣਾ ਦਿੰਦੇ ਹਾਂ, ਵੀ ਅੱਜ ਮੀਟਿੰਗ ਪੋਸਟਪੋਨ ਕਰ ਦਿਓ। ਵੀ ਪੋਸਟਪੋਨ ਹੋ ਗਈ, ਆਪ ਹੀ ਕਰਤਾ ਧਰਤਾ, ਆਪ ਹੀ ਪੋਸਟਪੋਨ ਕਰਨ ਵਾਲੇ, ਤੇ ਅੱਜ ਉਹੀ ਮਹੀਨੇ ਬਾਅਦ ਹੀ ਦੁਬਾਰਾ ਕਹਿੰਦੇ ਨੇ ਜੀ ਉਹ ਪੋਪਲੀ ਨੂੰ ਦੁਬਾਰਾ ਬਣਾ ਦਿਓ, ਜਦ ਕਿ ਉਸ ਦਿਨ ਇਹ ਕਹਿੰਦੇ ਸੀਗੇ ਕਿ ਪੋਪਲੀ ਨੂੰ ਮਹਾਸੰਘ ਤੋਂ ਬਾਹਰ ਕੱਢਿਆ ਜਾਵੇ। ਇਹ ਪੂਰੀ ਮੈਨੇਜਮੈਂਟ ਕਹਿ ਰਹੀ ਸੀਗੀ। ਸਾਡੀ ਸਮਝ ਤੋਂ ਬਾਹਰ ਹੈ ਵੀ ਇਹ ਕੀ ਕੀ ਖਿਚੜੀ ਹੋ ਰਿਹਾ ਹੈ। ਇਹ ਮਹਾਸੰਘ ਦੇ ਵਾਸਤੇ ਬਹੁਤ ਘਾਤਕ ਹੋ ਰਿਹਾ ਹੈ, ਇਹ ਬਹੁਤ ਅੱਛੀ ਸੰਕੇਤ ਨਹੀਂ ਹੈਗੇ ਨੇ।
ਫਿਰ ਤੁਸੀਂ ਕੀ ਸਮਝਦੇ ਹੋ ਵੀ ਮਹਾਸੰਘ ਹੁਣ ਕਿਸ ਲਾਈਨ ਤੇ ਚੱਲ ਪਿਆ ਹੈ? ਕੀ ਇਹ ਮਹਾਸੰਘ ਖੇਰੂ ਖੇਰੂ ਹੋਏਗਾ ਜਾਂ ਕੀ ਇਹ ਮਹਾਸੰਘ ਫਿਰ ਇੱਕ ਹੋ ਕੇ ਗੱਲ ਨੂੰ ਜਿਹੜੀ ਅੱਗੇ ਸਮਾਜ ਤੱਕ ਲੈ ਕੇ ਜਾਏਗਾ?
ਦੇਖੋ, ਵੈਸੇ ਤਾਂ ਇਹ ਚਾਰ ਸਾਲਾਂ ਤੋਂ ਆਪਣੀਆਂ ਮਨ ਮਰਜ਼ੀਆਂ ਕਰ ਰਹੀਆਂ ਸੀਗੀਆਂ, ਇਹ ਆਪਣੀ ਪਿੱਠ ਆਪ ਥਪਥਪਾ ਰਹੇ ਸੀਗੇ, ਜਦ ਕਿ ਸਮਾਜ ਦੇ ਵਿੱਚ ਇੱਡਾ ਵਧੀਆ ਕੋਈ ਇਹਨਾਂ ਦਾ ਜਿਹੜਾ ਹੈ ਰੋਲ ਅਦਾ ਨਹੀਂ ਸੀਗਾ। ਸਮਾਜ ਨੂੰ ਇਸ ਚਾਰ ਸਾਲਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਨੁਕਸਾਨ, ਖਮਿਆਜਾ ਭੁਗਤਣਾ ਪੈ ਰਿਹਾ ਹੈ। ਜਦ ਕਿ ਸਾਡੀ ਜਿਹੜੀ ਹੈ ਪੁਰਾਣੀ ਇਸ ਟਾਈਮ ਤੇ ਖੁਰਾਨਾ ਜੀ ਤੋਂ ਟਾਈਮ ਦੇਖੀਏ, ਸਾਡੇ ਪੂਰੇ ਹਿੰਦੁਸਤਾਨ ਦੇ ਵਿੱਚ ਚੜ੍ਹਤ ਸੀਗੀ ਬਹਾਵਲਪੁਰ ਸਮਾਜ ਦੀ। ਪ੍ਰਸ਼ਾਸਨ 'ਚ ਹੋਵੇ, ਬਾਕੀ ਲੋਕਾਂ ਦੇ ਨਾਲ ਸਾਡਾ ਤਾਲਮੇਲ ਹੋਵੇ ਤਾਂ ਬਹੁਤ ਵਧੀਆ ਸੀਗਾ। ਤਾਂ ਇਹ ਕੁਝ ਚੰਦ ਲੋਕਾਂ ਕਰਕੇ, ਉਹ ਕਿਉਂਕਿ ਉਹਨਾਂ ਦਾ ਕੋਈ ਸਟੈਂਡ ਨਾ ਹੋਣ ਕਰਕੇ ਸਾਨੂੰ ਨੁਕਸਾਨ ਝੇਲਣਾ ਪੈ ਰਿਹਾ ਹੈ।
ਇਹ ਸਮਾਜ ਨੂੰ ਰਾਜਨੀਤਿਕ ਤੌਰ ਤੇ ਫਿਰ ਇਸਤੇਮਾਲ ਕੀਤਾ ਜਾ ਰਿਹਾ, ਤੁਹਾਡਾ ਕਹਿਣ ਦਾ ਭਾਵ ਹੈ?
ਨਹੀਂ, ਦੇਖੋ, ਇੱਕ ਚੀਜ਼ ਮੈਂ ਦੱਸਾਂ, ਸਮਾਜ ਸਾਡਾ ਸੁਲਝਿਆ ਹੋਇਆ, ਨਾ ਕਿਸੇ ਦੇ ਕਹੇ ਤੇ ਇਸਤੇਮਾਲ ਹੁੰਦਾ ਨਾ ਹੋਏਗਾ। ਕਿਉਂਕਿ ਦੇਖੋ, ਹੁਣ ਪਿਛਲੇ ਵਾਰੀ ਜੇ ਲੋਕ ਆਪਣੇ ਆਮ ਆਦਮੀ ਪਾਰਟੀ ਦੇ ਬਾਈ ਦੇ ਵਿੱਚ ਲੋ- ਅਹ ਆਪਣੇ ਵਿਧਾਨ ਸਭਾ ਦੇ ਇਲੈਕਸ਼ਨ ਹੋਏ, ਉੱਥੋਂ ਬਹਾਵਲਪੁਰ ਸਮਾਜ ਦਾ ਬੰਦਾ ਵੀ ਖੜਾ ਹੋਇਆ, ਉਸ ਦੇ ਬਾਵਜੂਦ ਵੀ ਨੀਨਾ ਮਿੱਤਲ ਆਮ ਆਦਮੀ ਪਾਰਟੀ ਤੋਂ ਜਿੱਤੇ। ਤਾਂ ਸਮਾਜ ਬਹੁਤ ਸੁਲਝਿਆ ਹੋਇਆ, ਉਹ ਇਹ ਦੇਖਦਾ ਹੈਗਾ ਕੌਣ ਸ਼ਹਿਰ ਦੇ ਵਾਸਤੇ, ਕਿਹਦੀ ਸਰਕਾਰ ਆ ਰਹੀ ਹੈ, ਤਾਂ ਉਹ ਉਸ ਵੱਲ ਝੁਕਦਾ ਹੈ, ਨਾ ਕਿ ਉਹ ਕਿਸੇ ਪਰਸਨ ਵਾਸਤੇ ਝੁਕਦਾ ਹੈ।
ਵਧਵਾ ਜੀ, ਇੱਕ ਆਖਰੀ ਸਵਾਲ ਤੁਹਾਨੂੰ ਪੁੱਛਣਾ ਚਾਹਾਂਗੇ। ਜਿਵੇਂ ਕਿ ਇੱਕ ਅੱਜ ਮੀਟਿੰਗ 'ਚ ਫੈਸਲਾ ਲੈ ਕੇ ਸੁਸ਼ੀਲ ਕੁਮਾਰ ਪੋਪਲੀ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ, ਤੁਸੀਂ ਕੰਡੈਮਡ ਕੀਤਾ ਹੈ ਕਿ ਅਸੀਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦੇ। ਕੀ ਤੁਸੀਂ ਆਪਣੀ ਇਸ ਗੱਲ ਤੇ ਕਾਇਮ ਰਹੋਗੇ?
ਇਹ ਕਾਇਮ ਰਹਾਂਗੇ। ਇਹ ਇਕੱਲਾ ਮੇਰਾ ਨਹੀਂ ਹੈਗਾ, ਇਹ ਪੂਰੇ ਹਿੰਦੁਸਤਾਨ ਦੇ ਲੋਕਾਂ ਦਾ। ਮੇਰੇ ਕੋਲ, ਕਿਉਂਕਿ ਦੇਖੋ, ਮੈਂ ਇੱਕ ਜ਼ਿੰਮੇਵਾਰ ਵਿਅਕਤੀ ਹਾਂ, ਮੇਰੇ ਕੋਲ ਪੂਰੇ ਸਮਾਜ ਦੀਆਂ ਜਿਹੜਾ ਹੈ ਰਿਪੋਰਟਾਂ, ਫੋਨ ਆ ਰਹੇ ਨੇ ਕਿ ਵਧਵਾ ਜੀ, ਇਸ ਚੀਜ਼ ਦਾ ਨਹੀਂ, ਅਸੀਂ ਆਪਣੀ ਦੁਬਾਰਾ ਵਿਧੀਵਤ ਤਰੀਕੇ ਨਾਲ ਮੀਟਿੰਗ ਸੱਦਾਂਗੇ, ਪੂਰੇ ਮੈਂਬਰ ਜੋ ਐਲੀਜੀਬਲ ਨੇ ਉਹ ਆਣਗੇ, ਤਾਂ ਉਹ ਪ੍ਰਧਾਨ ਕੋਈ ਮਰਜ਼ੀ ਬਣੇ। ਇਸ ਚੀਜ਼ ਦਾ ਅਸੀਂ ਜਿਹੜਾ ਹੈ ਨਾ ਪੁਰਜੋਰ ਵਿਰੋਧ ਕਰਦੇ ਹਾਂ। ਅਸੀਂ ਇਸ ਨੂੰ ਪ੍ਰਧਾਨ ਨਹੀਂ ਮੰਨਦੇ, ਨਾ ਮੰਨਾਂਗੇ।
ਸੋ ਇਹ ਸਨ ਸ਼ਾਮ ਸੁੰਦਰ ਵਧਵਾ ਜੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਉਹ ਆਪਣੀ ਗੱਲ ਤੇ ਅੜਿੰਗ ਹਨ। ਇਹ ਉਹਨਾਂ ਦਾ ਇਕੱਲਿਆਂ ਦਾ ਫੈਸਲਾ ਨਹੀਂ ਹੈ, ਸਮਾਜ ਦੇ ਹੋਰ ਵੀ ਜੋ ਆਗੂ ਨੇ ਉਹ ਉਹਨਾਂ ਦੇ ਨਾਲ ਨੇ। ਉਹਨਾਂ ਨੇ ਇੱਕ ਮੁੱਠ ਹੋ ਕੇ ਇਹੀ ਗੱਲ ਕਹੀ ਹੈ ਕਿ ਸੁਸ਼ੀਲ ਕੁਮਾਰ ਪੋਪਲੀ ਨੂੰ ਅਸੀਂ ਆਪਣਾ ਪ੍ਰਧਾਨ ਨਹੀਂ ਮੰਨਦੇ ਅਤੇ ਸੰਘ ਨੂੰ ਅਪੀਲ ਕਰਦੇ ਹਨ ਕਿ ਪੂਰੇ ਵਿਧੀ ਵਿਧਾਨ ਦੇ ਤਰੀਕੇ ਦੇ ਨਾਲ ਚੁਣਾਵ ਕਰਵਾਇਆ ਜਾਵੇ ਅਤੇ ਚੁਣਾਵ ਦੇ ਵਿੱਚ ਜੋ ਜੋ ਪ੍ਰਧਾਨਗੀ ਦਾ ਇੱਛੁਕ ਹੈ ਉਹ ਆਪਣਾ ਨੋਮੀਨੇਸ਼ਨ ਕਰੇ ਅਤੇ ਪ੍ਰਧਾਨ ਬਣੇ।
ਠੀਕ ਹੈ, ਨਮਸਕਾਰ।